ਸੋ ਹੈਵੀ ਫੈਬਰਿਕਸ ਹੋ ਗਏ ਜਿਨ੍ਹਾਂ ਦੇ ਉੱਪਰ ਐਮਬ੍ਰੋਇਡਰੀ ਤੇ ਪ੍ਰਿੰਟਿੰਗ ਕੀਤੀ ਜਾਂਦੀ ਹੈ, ਇਹਨਾਂ ਦੇ ਪ੍ਰਾਈਸ ਵੀ ਘੱਟ ਹੋ ਗਏ ਨੇ। ਸੋ ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਤਾਂ ਲੈ ਹੀ ਸਕਦੇ ਹੋ। ਜੇ ਤੁਸੀਂ 2.5 ਮੀਟਰ ਸ਼ਰਟ ਔਰ 2.5 ਮੀਟਰ ਪਲੇਨ ਸਲਵਾਰ ਲੈਂਦੇ ਹੋ ਤਾਂ 4000 ਰੁਪਏ ਦਾ ਪਏਗਾ, ਜਿਹੜਾ ਕਿ 4700, 5000 ਦਾ ਆਉਂਦਾ ਸੀ। ਸੋ ਇਹਨਾਂ ਦੇ ਬਹੁਤ ਘੱਟ ਪ੍ਰਾਈਸ ਹੋਏ ਨੇ ਔਰ ਕਲਰ ਵੀ ਬਹੁਤ ਸੋਹਣੇ ਇਹਨਾਂ 'ਚ ਅਵੇਲੇਬਲ ਹੈਗੇ ਨੇ। ਔਰ ਸਪੈਸ਼ਲੀ ਇਸ ਤਰ੍ਹਾਂ ਦੇ ਜਾਰਜੱਟ ਤੇ ਕਾਟਨ ਦੇ ਫੈਬਰਿਕ ਆਏ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ ਔਰ ਕਾਟਨ ਦੇ ਵਿੱਚ ਕਾਫੀ ਜ਼ਿਆਦਾ ਵੈਰਾਈਟੀਜ਼ ਮਿਲ ਜੂਗੀ, ਕਿਉਂਕਿ ਅਕਸਰ ਮੈਸੇਜ ਆਉਂਦੇ ਹੁੰਦੇ ਕਿ ਜਿਵੇਂ ਅਸੀਂ ਸ਼ਰਟ ਲੈਣੀ ਹੋਵੇ ਔਰ ਪਲੇਨ ਸਲਵਾਰ ਖੁਦ ਆਪਣੇ ਕੋਲ ਕਈ ਵਾਰ ਘਰ ਅਵੇਲੇਬਲ ਹੁੰਦੀ ਆ। ਸੋ ਇਹਨਾਂ ਦੇ ਵਿੱਚੋਂ ਤੁਸੀਂ ਮੈਚਿੰਗ ਕਰਕੇ ਸ਼ਰਟ ਵੀ ਲੈ ਸਕਦੇ ਹੋ ਜਾਂ ਆਲ ਓਵਰ ਸੂਟ ਲੈ ਸਕਦੇ ਹੋ। ਇਹਨਾਂ ਦੇ ਉੱਪਰ ਬਹੁਤ ਹੀ ਸੋਹਣੀ ਥ੍ਰੈਡ ਨਾਲ ਐਮਬ੍ਰੋਇਡਰੀ ਕੀਤੀ ਹੁੰਦੀ ਹੈ। ਓਪਨ ਪਿਕਸ ਵੀ ਤੁਸੀਂ ਦੇਖ ਸਕਦੇ ਹੋ ਔਰ ਪ੍ਰਿੰਟਿੰਗ ਕੀਤੀ ਜਾਂਦੀ ਨੀਚੇ, ਪਿਓਰ ਕਾਟਨ, ਮਲਮਲ ਕਾਟਨ ਹੋਊਗੀ। ਔਰ ਬਨਾਰਸੀ ਦੀ ਵੀ ਬਹੁਤ ਡਿਮਾਂਡ ਆ ਰਹੀ ਹੈ ਔਰ ਬਨਾਰਸੀ ਘੱਟ ਰੇਟ ਦੇ ਵਿੱਚ ਲੈ ਕੇ ਆਏ ਆ। ਸਿਲਕ ਬਨਾਰਸੀ ਦੇ ਇਹ ਸੂਟਸ ਹੋਣਗੇ ਔਰ ਇਹਦੇ ਵਿੱਚ ਤੁਸੀਂ ਸ਼ਰਟ ਔਰ ਬਾਟਮ ਵੀ ਮੈਚਿੰਗ ਦੇ ਵਿੱਚ ਲੈ ਸਕਦੇ ਹੋ। ਆਰਡਰ ਤੁਸੀਂ WhatsApp ਤੇ ਕਰ ਸਕਦੇ ਹੋ ਜੀ।